ਮੈਂ ਜਗਵਿੰਦਰ ਕੌਰ। ਅਸੀਂ ਅੱਜ ਬਰਨਾਲਾ ਤੋਂ ਮੋਗਾ ਦੀ ਜੋ ਹਾਈਵੇ ਆ, ਉੱਥੇ ਇੱਕ ਐਕਸੀਡੈਂਟ ਹੋਇਆ ਸੀ, ਉਸ ਦੀਆਂ ਜੋ ਤਸਵੀਰਾਂ ਨੇ ਉਹ ਤੁਹਾਡੇ ਨਾਲ ਅਸੀਂ ਨਾਲ ਦੀ ਨਾਲ ਸਾਂਝੀਆਂ ਕਰਦੇ ਰਵਾਂਗੇ। ਆਓ ਚੱਲੀਏ, ਆਪਾਂ ਵਾਰਦਾਤ ਨੂੰ ਬਹੁਤ ਨੇੜੇ ਤੋਂ ਦੇਖਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੁਹਾਡਾ ਨਾਮ?
ਮੇਰਾ ਨਾਮ ਗੁਰਜੋਤ ਸਿੰਘ ਹੈ ਜੀ।
ਜੀ, ਜਿਹੜੀ ਅੱਜ ਇੱਥੇ ਇੱਕ ਸਥਿਤੀ ਬਣੀ ਹੈ, ਇੱਥੇ ਐਕਸੀਡੈਂਟ ਹੋਇਆ ਹੈ, ਇੱਥੇ ਕਿੰਨੇ ਲੋਕ ਸੀਗੇ ਤੇ ਕੀ ਸਥਿਤੀ ਰਹੀ ਹੈ?
ਸਾਨੂੰ ਜੀ ਸਮਾਜ ਸੇਵਾ ਸੁਸਾਇਟੀ ਦੇ ਐਮਰਜੈਂਸੀ ਨੰਬਰ ਤੇ ਕਾਲ ਆਈ ਸੀ ਵੀ ਧੂਰਕੋਟ ਇੱਕ ਐਕਸੀਡੈਂਟ ਹੋਇਆ। ਇੱਕ ਪਰਿਵਾਰ ਸੀ, ਮੋਟਰਸਾਈਕਲ ਤੇ ਜਾ ਰਿਹਾ ਸੀ, ਕਹਿ ਲਓ ਵੀ ਇਸ ਸਾਈਡ ਤੋਂ, ਰੌਂਗ ਸਾਈਡ ਤੋਂ ਸਹੀ ਸਾਈਡ ਤੇ ਉਤਰਨ ਲੱਗਾ ਸੀਗਾ ਫੁੱਟਪਾਥ ਦੇ ਉੱਪਰੋਂ, ਪਰ ਰੋਡ ਦੇ ਉੱਪਰ ਗੱਡੀ ਆ ਰਹੀ ਸੀ ਇੱਕ ਫੋਰਚੂਨਰ। ਯਾਨੀ ਕਿ ਸਮਝੋ ਤੁਸੀਂ ਹੁਣ ਹਾਈਵੇ ਆ, ਗੱਡੀ ਤਾਂ ਤੇਜ਼ ਹੀ ਆਊਗੀ, ਪਰ ਆਹ ਕੁਝ ਪੌਦੇ ਲੱਗੇ ਕਰਕੇ ਜਦੋਂ ਉਹਨਾਂ ਨੇ ਪੌਦਿਆਂ ਵਿੱਚ ਦੀ ਮੋਟਰਸਾਈਕਲ ਕੱਢਿਆ, ਉਹਨਾਂ ਨੂੰ ਗੱਡੀ ਨਹੀਂ ਦਿਖੀ। ਤੇ ਯਾਨੀ ਕਿ ਜਿਹੜਾ ਐਕਸੀਡੈਂਟ ਸੀ ਉਹ ਕਾਫੀ ਭਿਆਨਕ ਹੋਇਆ। ਇੱਕ ਲੇਡੀ ਦੀ ਮੌਕੇ ਤੇ ਮੌਤ ਹੋ ਗਈ, ਦੋ ਜਣੇ ਗੰਭੀਰ ਜ਼ਖਮੀ ਹੈ, ਜਿਨ੍ਹਾਂ ਨੂੰ ਸਿਵਲ ਹਸਪੀਟਲ ਮੋਗਾ ਪਹੁੰਚਾਇਆ ਗਿਆ ਜੀ।
ਹਨਾ, ਉਧਰੋਂ ਆਪਦਾ ਆ ਰਹੇ ਆ ਹਨਾ ਸਹੀ ਤਰੀਕੇ ਦੇ ਨਾਲ, ਜਿਵੇਂ ਨਾਰਮਲ ਆਪਾਂ ਗੱਡੀ ਲੈ ਕੇ ਆਉਂਦੇ ਆ। ਹੁਣ ਉੱਥੋਂ ਤੁਸੀਂ ਆਪ ਦੇਖਿਆ ਉਹ ਵਾਲੀ, ਹੁਣ ਉੱਥੋਂ ਕੋਈ ਸਡਨਲੀ ਆਊਗਾ ਹਨਾ ਮੂਹਰੇ ਤਾਂ ਗੱਡੀ ਕਿਵੇਂ ਕੰਟਰੋਲ ਕਰੀਏ?
ਪੱਤਿਆਂ ਦੇ ਆਪਣਾ ਵਿੱਚ ਝਾੜੀ।
ਨਾ ਕੁਝ ਦਿਸਦਾ ਹੈ, ਨਾ ਵਾਸਤਾ ਹੈ, ਨਾ ਇੱਥੇ ਕੱਟ ਆ ਕੋਈ, ਨਾ ਕੋਈ ਇੱਥੇ ਉਹ ਹੈਗੀ ਆਪਣੀ ਟਰਨ ਆ ਇੱਥੇ ਕੋਈ, ਤੇ ਗੱਡੀ ਤਾਂ ਆਪਦੇ ਆਪਦੇ ਹਿਸਾਬ ਚ ਆਉਂਦੀ ਆ। ਹੁਣ ਸਡਨਲੀ ਇੱਕਦਮ ਕੋਈ ਮੂਹਰੇ ਜੰਪ ਹੋਊਗਾ ਤਾਂ ਕੀ ਕਰਾਂਗੇ? ਕਿਹਦਾ ਦਿਲ ਕਰਦਾ ਕਿਸੇ ਨੂੰ ਜਿਹੜਾ ਹੈਗਾ ਤਾਂ ਹਿੱਟ ਕਰਨ ਨੂੰ?
ਅਸੀਂ ਕਿਹੜਾ ਘਰੋਂ ਮਾਰਨ ਵਾਸਤੇ ਤੁਰੇ ਹਾਂ? ਇਹ ਤਾਂ ਸਿੱਧੇ ਆਏ ਆ, ਅਸੀਂ ਆਪਦੀ ਸਾਈਡ ਆ। ਜਾਂ ਤਾਂ ਹੋਵੇ ਵੀ ਅਸੀਂ ਰੋਂਗ ਸਾਈਡ ਤੁਰੇ ਹੁੰਦੇ ਆ, ਫਿਰ ਵੀ ਸਾਨੂੰ ਕਵੇ ਵੀ ਤਾਂ ਆਪਦੀ ਸਾਈਡ ਆ ਰਹੇ ਆ, ਉਧਰੋਂ ਕੋਈ ਆਇਆ ਤੇ ਉਹ ਐਕਸੀਡੈਂਟ ਹੋਇਆ, ਇਹ ਤਾਂ ਗਲਤ ਗੱਲ ਹੀ ਹੈ ਨਾ ਜੀ। ਇਹ ਤਾਂ ਗਲਤੀ ਤਾਂ ਹੈ ਤਾਂ ਉਹਨਾਂ ਦੀ ਆ, ਤੇ ਨਾ ਮਰਨ ਨੂੰ ਜੀ ਕਰਦਾ ਕਿਸੇ ਦਾ, ਨਾ ਹੀ ਕਿਸੇ ਦਾ ਮਾਰਨ ਨੂੰ ਜੀ ਕਰਦਾ।
ਹੁਣ ਪੁਲਿਸ ਪ੍ਰਸ਼ਾਸਨ ਜਾਂ ਫਿਰ ਸੜਕ ਅਧਿਕਾਰੀਆਂ ਵੱਲੋਂ ਤੁਹਾਨੂੰ ਕੀ ਕਿਹਾ ਜਾ ਰਿਹਾ?
ਨਹੀਂ, ਪੁਲਿਸ ਪ੍ਰਸ਼ਾਸਨ ਨੂੰ ਅਸੀਂ ਆਪ ਫੋਨ ਲਾਇਆ ਜੀ, 112 ਤੇ ਆਪ ਕਾਲ ਕੀਤੀ ਆ। ਮੈਂ ਆਪਦੇ ਫੋਨ ਤੋਂ ਲਾਈ ਆ ਫੋਨ ਉਹਨਾਂ ਨੂੰ। ਗੱਡੀ ਰੋਕੀ ਹੈਗੀ ਆ, ਉਹ ਬਕਾਇਦਾ ਉੱਥੇ ਰੋਕੀ ਹੈਗੀ ਆ, ਏਅਰ ਬੈਗ ਉਹਦੇ ਖੁੱਲ ਗਿਆ, ਸਾਰਾ ਕੁਝ, ਉਹ ਕਿਹੜਾ ਸਟਾਰਟ ਹੁੰਦੀ ਆ, ਚੱਲਦੀ ਆ। ਤੇ 108 ਤੇ ਵੀ ਅਸੀਂ ਆਪ ਕਾਲ ਲਾਈ ਆ ਜੀ। 108 ਤੇ ਵੀ ਮੈਂ ਫੋਨ ਖੁਦ ਲਾਇਆ, ਬੱਧਨੀ ਤੋਂ ਆਪਣਾ ਸਪੈਸ਼ਲ ਮੰਗਾਇਆ। ਜਿਹੜੇ 108 ਵਾਲੇ ਚਲਾ ਰਹੇ ਆ, ਉਹਨਾਂ ਨੂੰ ਵੀ ਪਰਸਨਲੀ ਫੋਨ ਕੀਤਾ ਮੈਂ, ਉਹ ਵੀ ਆ ਰਹੇ ਆ। ਮਤਲਬ ਉਹ ਆ ਗਏ ਆ ਤੇ ਉਹ ਚੱਕ ਕੇ ਲੈ ਗਏ ਆ, ਤੇ ਉਹ ਆਪਣੇ ਜਿਹੜੀ ਲਾਸ਼ ਹੈਗੀ ਆ ਉਹ ਮਹਿਣੇ ਥਾਣੇ ਤੋਂ ਆਈ ਆ, ਕਹਿੰਦੇ ਅੰਤਿਮ ਯਾਤਰਾ ਸ਼ਾਇਦ, ਉਹਨਾਂ ਦਾ ਨਹੀਂ ਕੁਝ ਪਤਾ ਵੀ ਉਹ ਵੀ ਕਿਵੇਂ ਆਏ ਆ, ਉਹਦਾ ਨਹੀਂ ਪਤਾ। ਬਾਕੀ ਜਿਹੜੇ ਹੈਗੇ ਆ ਇਲਾਜ ਵਾਸਤੇ ਉੱਥੇ ਸਿਵਲ ਹਸਪੀਟਲ ਮੋਗੇ ਵੀ ਮੈਂ ਫੋਨ ਕਰਤਾ ਏ। ਉੱਥੇ ਜਿਹੜੇ ਐਮਰਜੈਂਸੀ ਇੰਚਾਰਜ ਆ, ਉਹਨਾਂ ਨੂੰ ਵੀ ਫੋਨ ਕਰਤਾ ਏ। ਹਾਂਜੀ, ਹੁਣ ਮੈਂ ਪੱਤੋ ਤੋਂ ਆ ਰਿਹਾ ਸੀਗਾ ਜੀ, ਪਿੰਡ ਪੱਤੋ ਤੋਂ।
ਤੁਸੀਂ ਬੇਸਿਕਲੀ ਕਿੱਥੋਂ ਆ ਰਹੇ ਸੀਗੇ?
ਮੇਰੀ ਸਿਸਟਰ ਆਪਣਾ ਪ੍ਰੈਗਨੈਂਟ ਆ ਤੇ ਉਹਨਾਂ ਦੀ ਆਪਣਾ ਸਕੈਨ ਕਰਾਉਣ ਚੱਲੇ ਸੀਗੇ ਜੀ।
ਜੀ, ਉਹ ਵੀ ਤੁਹਾਡੇ ਨਾਲ ਸਵਾਰ ਸੀਗੇ?
ਉਹ ਵੀ ਸਾਡੇ ਨਾਲ ਸੀਗੇ ਤੇ ਆ ਮੇਰੇ ਭਾਜੀ ਨੇ, ਇਹ ਵੀ ਸਵਾਰ ਸੀਗੇ, ਬੱਚਾ ਸੀ ਇੱਕ ਉਹਨਾਂ ਦਾ, ਤੇ ਉਹਨਾਂ ਨੂੰ ਆਪਣਾ ਅਸੀਂ 108 ਤੇ ਭੇਜਿਆ ਕਿਉਂਕਿ ਉਹਨਾਂ ਬੱਚੇ ਮਤਲਬ ਤੁਹਾਨੂੰ ਪਤਾ ਹੀ ਹੈ ਘਬਰਾਹਟ ਕਰਕੇ, ਤੇ ਉਹ ਉੱਥੇ ਚਲੇ ਗਏ ਆ ਉੱਥੇ ਹਸਪੀਟਲ।
ਦੇਖੋ ਜੀ, ਇਹ ਗੱਲ ਪਤਾ ਕੀ ਹੈ, ਅਸੀਂ ਇੱਕ ਡਾਲੇ ਐਕਸੀਡੈਂਟ ਹੋਇਆ ਸੀਗਾ, ਜਿਹੜਾ ਕਿ ਹੁਣੇ ਇੱਕ ਲੇਡੀ ਸੀ, ਡੈੱਡ ਬੋਡੀ ਲੈ ਕੇ ਆ ਰਹੇ ਸੀਗੇ। ਖੁਦ ਮੈਂ ਉਸ ਗੱਡੀ ਦੇ ਵਿੱਚ ਸੀਗਾ, ਕਿਉਂਕਿ ਜਿਹੜਾ ਇੱਕ ਵਿਅਕਤੀ ਗੱਡੀ ਲੈ ਕੇ ਆ ਰਿਹਾ ਸਵਿਫਟ, ਉਹਨੇ ਪਹਿਲਾਂ, ਮੈਂ ਵੀ ਫਰੰਟ ਤੇ ਬੈਠਾ ਸੀ, ਗੁਰਜੋਤ ਗੱਡੀ ਚਲਾ ਰਿਹਾ ਸੀ, ਉਹਨੇ ਪਹਿਲਾਂ ਤਾਂ ਫਰੰਟ ਮੂਹਰੇ ਕੀਤੀ ਗੱਡੀ, ਗੱਡੀ ਮੂਹਰੇ ਕੀਤੀ, ਮੂਹਰੇ ਕਰਨ ਦੇ ਬਾਵਜੂਦ ਇਹਨੇ ਥੋੜੀ ਜਿਹੀ ਬ੍ਰੇਕ ਕੀਤੀ, ਬ੍ਰੇਕ ਗੱਡੀ ਰੁਕ ਗਈ। ਉਹਨੇ ਦੁਬਾਰਾ ਫੇਰ ਗੱਡੀ ਉਸੇ ਸਪੀਡ ਤੇ ਲਿਆ ਕੇ ਮੂਹਰੇ ਕਰਤੀ। ਜਦੋਂ ਉਹਨੇ ਬ੍ਰੇਕ ਮਾਰੀ ਤਾਂ ਡੈੱਡ ਬੋਡੀ ਦੀ ਅਸੀਂ ਦੁਰਦਸ਼ਾ ਬਰਦਾਸ਼ਤ ਨਹੀਂ ਕਰ ਸਕਦੇ, ਕਿਉਂਕਿ ਜਦੋਂ ਬ੍ਰੇਕ ਮਾਰੀ ਤਾਂ ਡੈੱਡ ਬੋਡੀ ਸਟ੍ਰੈਚਰ ਤੋਂ ਨੀਚੇ ਗਿਰ ਗਈ।
ਉਦੋਂ ਬਾਅਦ ਕੀ ਹੋਇਆ ਜੀ?
ਅਸੀਂ ਉਹਨੂੰ ਰੋਕਿਆ ਵੀ ਰੋਕ ਕੇ ਉਹਦੇ ਮੂਹਰੇ ਗੱਡੀ ਲਾਈ। ਅਸੀਂ ਐਵੇਂ ਕਹੀਏ ਵੀ ਅਸੀਂ ਲਾਈ ਨਹੀਂ, ਅਸੀਂ ਉਹਦੇ ਮੂਹਰੇ ਗੱਡੀ ਲਾਈ ਵੀ ਡੈੱਡ ਬੋਡੀ ਚਕਾ ਚਕਾ ਕੇ ਤੇ ਰਖਾ ਵਿੱਚ ਸਾਡੇ ਨਾਲ। ਕਹਿੰਦਾ ਮੈਂ ਕਿਹੜਾ ਤੁਹਾਡਾ ਕੋਈ ਦੇਣਾ, ਮੈਂ ਕਾਹਤੋਂ ਰਖਾਵਾਂ? ਅਸੀਂ ਕਿਹਾ ਤੂੰ ਗੱਡੀ ਦੀ ਬ੍ਰੇਕ ਕਾਹਤੋਂ ਮਾਰੀ? ਤੇ ਕਹਿੰਦਾ ਫਿਰ ਕਿਉਂ ਜੇ ਬ੍ਰੇਕ ਮਾਰਤੀ ਤਾਂ ਲੋੜਾ ਤਾਂ ਨਹੀਂ ਆ ਗਿਆ? ਕਹਿੰਦਾ ਮੈਂ ਕਿਹਦੇ ਵਿੱਚ ਥੋੜੀ ਮਾਰਨੀ। ਤੇ ਮੈਂ ਕਿਹਾ ਵੀ ਤੈਨੂੰ ਹੂਟਰ ਵੱਜਦਾ? ਤੇ ਕਹਿੰਦਾ ਫਿਰ ਕਿਉਂ ਜੇ ਹੂਟਰ ਵੱਜਦਾ ਤਾਂ ਹੂਟਰ ਤਾਂ ਵੱਜਦਾ ਹੀ ਹੁੰਦਾ। ਜਦੋਂ ਉਹਨੇ ਇੰਨੀ ਗੱਲ ਕਹੀ ਤੇ ਪ੍ਰਗਟ ਨੇ ਉਹਨੂੰ ਕਿਹਾ, ਕਹਿੰਦਾ ਵੀ ਬਾਈ ਤੂੰ ਇੰਨਾ ਕਿਉਂ? ਇਹਨੇ ਬਾਰੀ ਨੂੰ ਜਦੋਂ ਹੱਥ ਪਾਇਆ, ਇਹਦੇ ਗਲ ਪੈ ਗਿਆ, ਕਹਿੰਦਾ ਮੈਂ ਤੇਰਾ ਸਿਰ ਖੋਲਣਾ। ਜਦੋਂ ਇੰਨੀ ਗੱਲ ਕਹੀ, ਗੱਡੀ ਦੇ ਵਿੱਚੋਂ ਹਾਕੀ ਕੱਢ ਲਿਆ। ਹਾਕੀ ਕੱਢਣ ਦੇ ਬਾਵਜੂਦ ਉਹਦੇ ਮੁੰਡੇ ਦੇ ਹਾਕੀਆਂ ਇਹਨੇ ਦੋ ਇੱਥੇ ਢਿੱਡ 'ਚ ਵੀ ਮਾਰੀਆਂ ਤੇ ਇੱਥੇ ਮਾਰੀਆਂ। ਜਦੋਂ ਮੈਂ ਫੜਿਆ, ਉਹਨੇ ਮੇਰੇ ਵੀ ਦਾੜੀ ਨੂੰ ਹੱਥ ਪਾਉਣ ਦੀ ਕੋਸ਼ਿਸ਼ ਕੀਤੀ, ਪੱਗ ਨੂੰ। ਉਦੋਂ ਨੂੰ ਮੁੰਡੇ ਸਾਡੇ ਹੋਰ ਉੱਥੋਂ ਭੱਜ ਕੇ ਆ ਗਏ, ਜਿਹੜਾ ਮੇਰੇ ਨਾਲ ਹੱਥੋਂ ਪਾਈ ਹੋਣ ਤੋਂ ਬਚ ਗਈ, ਕਿਉਂਕਿ ਦੂਜੇ ਮੁੰਡੇ ਇੱਥੇ ਖੜੇ ਸਾਡੇ, ਉਹ ਵਿੱਚ ਸੀਗੇ, ਉਹਨਾਂ ਨੇ ਬਚਤ ਹੋ ਗਈ। ਪਰ ਲੇਕਿਨ ਜਿਹੜੇ ਵਿਹਾਰ ਨਾਲ ਉਹਨੇ ਇਹ ਕੰਮ ਕੀਤਾ, ਅਸੀਂ ਕਹਿੰਦੇ ਵੀ ਅਸੀਂ ਉੱਤੇ ਕਾਰਵਾਈ ਕਰਾਉਣੀ ਹੈ। ਤੇ 2-3 ਦਿਨ ਪਹਿਲਾਂ ਇੱਕ ਜ਼ਿੰਮੇਵਾਰ ਵਿਅਕਤੀ, ਜਿਹਨੂੰ ਆਪਾਂ ਐਮਸੀ ਕਹਿੰਦੇ ਆ, ਐਮਸੀ ਬੂਟਾ ਐਮਸੀ, ਉਹਦੇ ਕੋਲੇ ਕੀ ਪਾਵਰ ਹੁੰਦੀ ਹੈ ਐਮਸੀ ਕੋਲੇ? ਕਿਉਂਕਿ ਇੱਕ ਚੁਣਿਆ ਹੋਇਆ ਨੁਮਾਇੰਦਾ ਹੁੰਦਾ। ਜੇ ਚੁਣਿਆ ਹੋਇਆ ਨੁਮਾਇੰਦਾ ਸੇਵਾਦਾਰਾਂ ਨੂੰ ਗਾਲਾਂ ਕੱਢੂਗਾ ਤੇ ਮੁੰਡੇ ਕੰਮ ਕਿਵੇਂ ਕਰਨਗੇ? ਕਿਉਂਕਿ ਸੇਵਾ ਕਰਨ ਜਾਂਦੇ, ਕੋਈ ਤਨਖਾਹ ਨਹੀਂ ਲੈਂਦੇ ਇਹ ਮੁੰਡੇ, ਕਿਉਂਕਿ ਅੱਧੀ ਅੱਧੀ ਰਾਤ ਨੂੰ ਉੱਠ ਕੇ ਜਾਂਦੇ। 12:36 ਤੇ ਇਹਨਾਂ ਨੂੰ ਕਾਲ ਆਉਂਦੀ ਹੈ। ਇੱਕ ਸਾਡਾ ਬਿੱਟੂ ਤੇ ਇੱਕ ਪ੍ਰਗਟ ਜੀ ਦੇ ਮੁੰਡੇ ਦੇ ਸੱਟ ਵੱਜੀ ਹੈ। ਇਹ 12:36 ਤੇ ਕਾਲ ਆਉਂਦੀ ਹੈ ਤੇ 12:52 ਤੇ ਉੱਥੇ ਚਲੇ ਜਾਂਦੇ ਆ, 42 ਤੇ ਬੋਨਾ ਚੌਂਕ ਦੇ ਵਿੱਚ। ਕਿੰਨਾ ਕਿੰਨਾ ਕੁ ਟਾਈਮ ਬਲਦੇਵ।
ਜੇ ਗੱਲ ਕਰੀਏ ਜੀ ਪ੍ਰਗਟ ਸਿੰਘ ਦੀ, ਇਸ ਟਾਈਮ ਸਥਿਤੀ ਕੀ ਹੈ ਜੀ? ਕਿੰਨੀਆਂ ਕੁ ਸੱਟਾਂ ਗੁੱਝੀਆਂ ਹੋਈਆਂ?
ਦੇਖੋ, ਉਹਦੇ ਗੁੱਝੀਆਂ ਸੱਟਾਂ ਇੱਥੇ ਹੈ ਕਾਫੀ, ਪੁਲਿਸ ਬਿਆਨ ਲੈ ਰਹੀ ਹੈ, ਨਲਾਂ 'ਚ ਉਹਦੇ ਸੱਟਾਂ ਹੈ, ਇੱਥੇ ਪੇਟ ਦੇ ਵਿੱਚ। ਸਕੈਨ ਅਸੀਂ ਕਰਾਈ ਹੈ, ਡਾਕਟਰ ਦੇਖੋ ਰੈਫਰ ਕਰਦੇ ਆ ਤੇ ਇੱਥੇ ਟ੍ਰੀਟਮੈਂਟ ਕਰਦੇ।
ਤੁਸੀਂ ਸੁਸਾਇਟੀ ਦੇ ਪ੍ਰਧਾਨ ਹੋਣ ਦੇ ਨਾਤੇ ਕਿੱਦਾਂ ਦਾ ਇਨਸਾਫ ਚਾਹੁੰਦੇ ਹੋ?
ਅਸੀਂ ਇਨਸਾਫ ਚਾਹੁੰਦੇ ਹਾਂ ਵੀ ਉਹਨਾਂ ਬੰਦਿਆਂ ਤੇ ਵੀ FIR police ਦਰਜ ਕਰੇ ਔਰ ਬੂਟੇ ਐਮਸੀ ਤੇ ਵੀ ਅਸੀਂ ਦਰਖਾਸਤ ਦਿੰਦੇ ਹਾਂ ਵੀ ਬੂਟੇ ਐਮਸੀ ਤੇ ਵੀ ਪੁਲਿਸ ਪੈਰਵਾਈ ਪਰਚਾ ਦਰਜ ਕਰੇ। ਕਿਉਂ? ਕਿਉਂਕਿ ਜੇ ਪੁਲਿਸ ਪਰਚਾ ਨਹੀਂ ਦਰਜ ਕਰਦੀ ਤੇ ਅਸੀਂ ਸਮਾਜ ਸੇਵਾ ਸੁਸਾਇਟੀ ਵੱਲੋਂ ਸਾਰੇ ਮੈਂਬਰ ਖੜੇ ਆ ਤੇ ਅਸੀਂ ਆਪਦੀਆਂ ਸੇਵਾਵਾਂ ਬੰਦ ਕਰ ਦੇਣੀਆਂ, ਅਸੀਂ ਕੋਈ ਸੇਵਾ ਨਹੀਂ ਕਰਦੇ।
ਜਿਹੜੀ ਅੱਜ ਵਾਰਦਾਤ ਹੋਈ ਹੈ, ਸੇਵਾ ਸੁਸਾਇਟੀ ਦੇ ਜੋ ਮੈਂਬਰ ਨੇ, ਉਹ ਸੇਵਾਦਾਰ ਨੇ, ਉਹਨਾਂ ਨਾਲ ਕੁੱਟਮਾਰ ਹੋਈ ਹੈ, ਕੀ ਮਸਲਾ ਹੈ?
ਦੇਖੋ ਜੀ, ਪਹਿਲਾਂ ਜਿਹੜੀ ਮੈਂ ਗੱਲ ਕਰਾਂ, ਕਿਉਂਕਿ 2000 ਸਨ ਤੋਂ ਸਮਾਜ ਸੇਵਾ ਸੁਸਾਇਟੀ ਮੋਗੇ ਦੇ ਵਿੱਚ ਕੀ, ਚਾਹੇ ਵਿਦੇਸ਼ਾਂ ਦੀ ਧਰਤੀ ਤੇ ਕਹਿ ਲਓ, ਹਰੇਕ ਭੈਣ ਭਰਾ, ਸਾਡੇ ਬਜ਼ੁਰਗ ਮਾਤਾ ਪਿਤਾ, ਹਰੇਕ ਨੂੰ ਪੁੱਛ ਲਓ ਵੀ ਸਮਾਜ ਸੇਵਾ ਸੁਸਾਇਟੀ ਕੀ ਕਰਦੀ ਆ। ਕਿਉਂਕਿ ਜੇ ਸਮਾਜ ਸੇਵਾ ਸੁਸਾਇਟੀ ਜਿਹੜੀ ਕਿ ਅੱਜ ਤੱਕ ਜੇ ਮੈਂ ਗੱਲ ਕਰਾਂ, ਜਿੰਨੀਆਂ ਵੀ ਸਾਨੂੰ ਲਵਾਰਸ ਡੈੱਡ ਬੋਡੀਆਂ ਮਿਲੀਆਂ, ਅਸੀਂ 620 ਦੇ ਕਰੀਬ ਜਿਹੜੇ ਕਿ ਅੱਜ ਤੱਕ ਜਿਹੜੇ ਕਿ ਸੰਸਕਾਰ ਕਰ ਚੁੱਕੇ ਆ, ਜਿਨ੍ਹਾਂ ਦੀ ਕਹੇ ਗਿਣਤੀ ਕਰੀਏ ਜੇ ਕਿ ਕਿਉਂਕਿ ਚਾਹੇ ਉਹ ਰੇਲਵੇ ਵਾਲੀ ਹੋਵੇ, ਚਾਹੇ ਨਹਿਰਾਂ ਵਾਲੀ ਹੋਵੇ, ਚਾਹੇ ਰੋਡ ਐਕਸੀਡੈਂਟ ਹੋਵੇ, ਉਹਨਾਂ ਦੀ ਸਾਂਭ ਸੰਭਾਲ ਜਿਹੜੀ ਕਿ ਸਮਾਜ ਸੇਵਾ ਸੁਸਾਇਟੀ ਦੇ ਮੈਂਬਰ ਸਨ, ਸਾਡੇ ਜਿਹੜੇ ਨੌਜਵਾਨ ਵੀਰ, ਇਹਨਾਂ ਵੱਲੋਂ ਕੀਤੀ ਜਾਂਦੀ ਹੈ। ਕਿਉਂਕਿ ਇਹ ਜਿਹੜੀ ਕਿ ਸੰਸਥਾ ਜਿੰਨੇ ਸਾਡੇ ਆਹ ਨੌਜਵਾਨ ਵੀਰ ਤੁਸੀਂ ਦੇਖ ਰਹੇ ਆ, ਕਿਉਂਕਿ ਇਹਨਾਂ ਦੇ ਵਿੱਚੋਂ ਕੋਈ ਵੀ ਪੇਡ ਨਹੀਂਗਾ, ਕੋਈ ਵੀ ਤਨਖਾਹ ਨਹੀਂ ਲੈਂਦਾ, ਕੋਈ 2 ਰੁਪਈਏ ਨਹੀਂ ਲੈਂਦਾ। ਇਹ ਆਪਣੇ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਜਿੱਥੇ ਕਿ ਸਮਾਜ ਦੀ ਸੇਵਾ ਕਰਦੇ ਆ, ਜਿੱਥੇ ਉਹ ਡੈੱਡ ਬੋਡੀਆਂ ਜਿਹੜੀਆਂ ਕਿ ਦੇਖਣ ਯੋਗ ਨਹੀਂ ਹੁੰਦੀਆਂ, ਕਿਉਂਕਿ ਜਿਨ੍ਹਾਂ ਦੇ ਮਾਵਾਂ ਦੇ ਪੁੱਤ, ਸਾਡੀਆਂ ਭੈਣਾਂ ਦੇ ਭਰਾ ਜਾਂ ਉਹਨਾਂ ਭੈਣਾਂ ਦੇ ਸੁਹਾਗ, ਜਿਹੜੇ ਕਿ ਅੱਜ ਤੱਕ ਉਹਨਾਂ ਦੀ ਅਸੀਂ ਜਿਹੜੀ ਕਿ ਸਾਂਭ ਸੰਭਾਲ ਕਰਦੇ ਆ ਹਮੇਸ਼ਾ, ਕਿਉਂਕਿ ਉਹ ਪਰਿਵਾਰ ਹਮੇਸ਼ਾ ਉਡੀਕਦੇ ਰਹਿੰਦੇ ਆ ਆਪਦੇ ਧੀ ਪੁੱਤ ਨੂੰ, ਭੈਣ ਭਰਾ ਨੂੰ, ਉਹਨਾਂ ਦੀ ਜਿਹੜੀ ਕਿ ਡੈੱਡ ਬੋਡੀਆਂ ਦੀ ਸਾਂਭ ਸੰਭਾਲ ਕੀਤੀ ਜਾਂਦੀ ਹੈ। ਅੱਜ ਵੀ ਜਿਹੜੀ ਕਿ ਇਹ ਡੈੱਡ ਬੋਡੀ ਜਿਹੜੀ ਕਿ ਡਾਲੇ ਤੋਂ ਲੈ ਸਾਡੀ ਭੈਣ ਸੀ, ਜਿਹੜੀ ਭੈਣ ਸਾਡੀ ਇੱਕ ਰੱਖੜੀ ਬੰਨ੍ਹ ਕੇ ਚਾਹੇ ਬੰਨ੍ਹਣ ਜਾ ਰਹੀ ਸੀ ਜਾਂ ਬੰਨ੍ਹ ਕੇ ਵਾਪਸ ਆ ਰਹੀ ਸੀ, ਐਕਸੀਡੈਂਟ ਦੀ ਸ਼ਿਕਾਰ ਹੋਈ ਤੇ ਉਹ ਡੈੱਡ ਹੋ ਗਈ। ਕਿਉਂਕਿ ਸਮਾਜ ਸੇਵਾ ਸੁਸਾਇਟੀ ਦੇ ਮੈਂਬਰ ਸਾਹਿਬਾਨ ਚਾਹੇ ਧੁੰਦ ਨਹੀਂ ਵੇਖਦੇ, ਮੀਂਹ ਨਹੀਂ ਵੇਖਦੇ, ਕੋਈ ਰਾਤ ਨਹੀਂ ਵੇਖਦੇ, ਹਮੇਸ਼ਾ 24 ਘੰਟੇ ਸੇਵਾ ਨੂੰ ਸਮਰਪਿਤ ਆ। 24 ਘੰਟੇ ਜਿੱਥੇ ਸੇਵਾਦਾਰ ਸੇਵਾ ਨੂੰ ਸਮਰਪਿਤ ਹੋਣਾ, ਤੇ ਜੇ ਸਾਡਾ ਉਹ ਸਮਾਜ ਜਿਹੜੇ ਕਿ ਅੱਜ ਕੱਲ੍ਹ ਦੇ ਨੌਜਵਾਨ, ਜੇ ਮਿਲ ਕੇ ਖਾਸ ਕਰਕੇ ਕਰਦਾ ਜਿਹੜੇ ਕਿ ਇਹੋ ਜਿਹੇ ਸ਼ਰਾਰਤੀ ਅਨਸਰ, ਜੇ ਸੇਵਾਦਾਰਾਂ ਦਾ ਸੇਵਾ ਕਰਦਿਆਂ ਦਾ ਸਹਿਯੋਗ ਨਹੀਂ ਕਰੂਗੀ ਤੇ ਮੈਂ ਸਮਝਦਾ ਉਹ ਲਾਹਨਤਾਂ ਦੇ ਹੱਕਦਾਰ ਹੈਗੇ ਆ, ਤੇ ਮੈਂ ਸਮਝਦਾ ਉਹਨਾਂ ਦੀ ਬਣਦੀ ਜਿਹੜੀ ਕਿ ਕਾਰਵਾਈ ਵੀ ਕੀਤੀ ਜਾਵੇ। ਜਦੋਂ ਇਹ ਡੈੱਡ ਬੋਡੀ ਡਾਲੇ ਤੋਂ ਵਾਪਸ ਲੈ ਕੇ ਆ ਰਹੇ ਸੀ, ਗੱਡੀ ਚਾਲਕਾਂ ਨੇ ਗੱਡੀ ਇੱਕਦਮ ਮੂਹਰੇ ਰੋਕੀ। ਜਦੋਂ ਹੂਟਰ ਵੱਜਦਾ ਹੋਵੇ, ਇੱਕ ਨਾਰਮਲ ਗੱਡੀ ਹੋਵੇ ਮੂਹਰੇ ਉਹਦੇ ਬ੍ਰੇਕ ਮਾਰਦੀ ਕੋਈ ਚੱਕਰ ਨਹੀਂ, ਜਦੋਂ ਹੂਟਰ ਵੀ ਵੱਜਦਾ ਹੋਵੇ, ਐਮਰਜੈਂਸੀ ਦੇ ਸਟਿੱਕਰ ਵੀ ਸਾਰੀ ਗੱਡੀ ਤੇ ਲੱਗੇ ਹੋਣ, ਬਕਾਇਦਾ ਪਾਸਿੰਗ ਹੋਵੇ ਗੱਡੀ ਦੀ, ਕਿਉਂਕਿ ਸੁਸਾਇਟੀ ਦੇ ਲੋਗੋ ਲੱਗੇ ਆ, ਤੇ ਜੇ ਉਹਨਾਂ ਨਾਲ ਵੀ ਇਦਾਂ ਮੂਹਰੇ ਲਿਆ ਕੇ ਉਹਨਾਂ ਦੇ ਮੂਹਰੇ ਗੱਡੀ ਦੀਆਂ ਬ੍ਰੇਕਾਂ ਮਾਰਨਗੇ ਤੇ ਫਿਰ ਮੈਂ ਇਦੋਂ ਦੁਖਦਾਈ ਸਮਾਂ ਮੈਂ ਨਹੀਂ ਸਮਝਦਾ ਕਿ ਹੋਰ ਹੋਵੇਗਾ। ਜਦੋਂ ਉਹਨਾਂ ਨੇ ਬ੍ਰੇਕਾਂ ਮਾਰੀਆਂ ਤੇ ਜਿਹੜੀ ਕਿ ਡੈੱਡ ਬੋਡੀ ਸਾਡੀ ਭੈਣ ਦੀ ਸੀ ਉਹ ਸਟ੍ਰੈਚਰ ਤੋਂ ਥੱਲੇ ਡਿੱਗੀ, ਫਸ ਗਈ। ਫਿਰ ਉਹਨੇ ਜਦੋਂ ਰੋਕਿਆ ਵੀ ਯਾਰ ਤੂੰ ਇਹ ਕੀ ਕਰੀ ਜਾਂਦਾ ਤੇ ਵੀ ਆਹ ਡੈੱਡ ਬੋਡੀ ਸਾਡੇ ਨਾਲ ਚੁਕਾ, ਤੇ ਉੱਤੋਂ ਉਹਨੇ ਬਹੁਤ ਮੰਦਭਾਗੀ ਜਿਹੜੇ ਸ਼ਬਦ ਬੋਲੇ, ਹਾਕੀ ਕੱਢ ਕੇ ਲਿਆਇਆ ਤੇ ਸਾਡਾ ਜਿਹੜਾ ਸਰਦਾਰ ਪ੍ਰਗਟ ਸਿੰਘ, ਸਾਡਾ ਵੀਰ, ਸਾਡਾ ਭਰਾ, ਉਹਦੇ ਗੁੱਝੀਆਂ ਜਿਹੜੀਆਂ ਕਿ ਬਹੁਤ ਸੱਟਾਂ, ਚੋਲਾਂ ਦੇ ਵਿੱਚ ਸੱਟਾਂ ਮਾਰੀਆਂ, ਛਾਤੀ ਤੇ ਮਾਰੀਆਂ, ਤੇ ਮੈਂ ਸਮਝਦਾ ਵੀ ਉਹ ਇਸ ਟਾਈਮ ਨਾਜ਼ੁਕ ਹਾਲਤ ਹੈ। ਚਲੋ ਜੇ ਅਸੀਂ ਸਾਡੇ ਨੌਜਵਾਨ ਵੀ ਵੀਰ ਵੀ ਹੁੰਦੇ ਸੀ ਤਾਂ ਵੀ ਕੋਈ ਸਮਝਦੇ ਵੀ ਸਾਡਾ ਨੌਜਵਾਨਾਂ ਵੱਲੋਂ ਸਾਡੀ ਗਲਤੀ, ਸਾਡੇ ਜਿਹੜੇ ਕਿ ਮੁੱਖ ਸੇਵਾਦਾਰ ਆ ਸਰਦਾਰ ਗੁਰਸੇਵਕ ਸਿੰਘ ਸੰਨਿਆਸੀ ਮੁੱਖ ਸੇਵਾਦਾਰ, ਕਿਉਂਕਿ ਉਹ ਵੀ ਨਾਲ ਮੌਜੂਦ ਸੀ, ਉਹਨਾਂ ਦੀ ਵੀ ਇਹਨਾਂ ਨੇ ਦਾੜ੍ਹੀ ਪੁੱਟਣ ਦੀ ਕੋਸ਼ਿਸ਼ ਕੀਤੀ, ਧੱਕੇ ਮਾਰੇ। ਤੇ ਜੇ ਕਿ ਇਹੋ ਜਿਹੇ ਸ਼ਬਦ ਆ ਜਾਂ ਇਹੋ ਜਿਹੀਆਂ ਗੱਲਾਂ ਸੁਸਾਇਟੀ ਕਦੇ ਵੀ ਬਰਦਾਸ਼ਤ ਨਹੀਂ ਕਰੂਗੀ। ਸਮਾਜ ਸੇਵਾ ਸੁਸਾਇਟੀ ਦੇ ਮੈਂਬਰ ਸਾਹਿਬਾਨ ਇੱਕ ਇਹ ਥੰਮ ਦੀ ਤਰ੍ਹਾਂ ਵਾ, ਤੇ ਜੇ ਅੱਜ ਪਰਚਾ ਨਹੀਂ ਹੁੰਦਾ ਤਾਂ 5 ਵਜੇ ਤੱਕ ਸਾਰਾ ਰੋਡ ਅਸੀਂ ਸਾਰਾ ਮੋਗਾ ਜਾਮ ਕਰ ਦਿਆਂਗੇ। ਤੇ ਇਹ ਸਾਡੀ ਚਾਹੇ ਚੇਤਾਵਨੀ ਸਮਝ ਲੈਣ, ਚਾਹੇ ਜੋ ਸਾਡੀ ਵਾਰਨਿੰਗ ਸਮਝ ਲੈਣ, ਚਾਹੇ ਸਾਡੀ ਬੇਨਤੀ ਸਮਝ ਲੈਣ, ਅੱਜ ਇਹ ਜਿਹੜਾ ਕਿ ਪਰਚਾ ਇਹ ਕਟਾ ਕੇ ਜਿਹੜਾ ਕਿ ਛੱਡਾਂਗੇ, ਫਿਰ ਅਸੀਂ ਸਮਝਾਂਗੇ ਵੀ ਸਮਾਜ ਸੇਵਾ ਸੁਸਾਇਟੀ ਦੇ ਮੈਂਬਰਾਂ ਦਾ ਸਾਡੇ ਨੂੰ ਇਨਸਾਫ ਮਿਲਿਆ। ਤੇ ਅੱਗੇ ਤੋਂ ਵੀ ਅਸੀਂ ਸਮੂਹ ਸੰਗਤ ਦੇ ਚਰਨਾਂ ਵਿੱਚ ਬੇਨਤੀ ਕਰਦੇ ਹਾਂ ਤੇ ਜਿੱਥੇ ਵੀ ਕੋਈ ਚਾਹੇ ਸਾਡੀ ਗੱਡੀ ਨਹੀਂ, ਚਾਹੇ ਹੋਰ ਗੱਡੀਆਂ ਜਿਹੜੀਆਂ ਕਿ ਐਮਰਜੈਂਸੀ ਗੱਡੀਆਂ ਸਾਡੀਆਂ ਚੱਲਦੀਆਂ, ਜਦੋਂ ਵੀ ਕਦੇ ਹੂਟਰ ਵੱਜਦਾ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਛੁੱਟ। ਮੈਂ ਇੱਕ ਮੇਅਰ ਹੁੰਦੇ ਹੁੰਦੇ ਸਾਡੇ ਵੀ ਜੇ ਗੱਡੀ ਦੇ ਪਿੱਛੇ ਕਿਤੇ ਹੂਟਰ ਵੱਜਦਾ, ਅਸੀਂ ਪਹਿਲਾਂ ਆਪਦੀ ਗੱਡੀ ਸਾਈਡ ਤੇ ਕਰਦੇ ਵੀ ਐਮਰਜੈਂਸੀ ਨੂੰ ਪਹਿਲਾਂ ਕਢਾਉਂਦੇ ਹਾਂ। ਅਸੀਂ ਬੇਨਤੀ ਕਰਦਾ ਮੈਂ ਸਮੂਹ ਸੰਗਤ ਦੇ ਚਰਨਾਂ ਵਿੱਚ, ਖਾਸ ਕਰਕੇ ਨੌਜਵਾਨ ਵੀਰਾਂ ਨੇ ਵੀ ਜਦੋਂ ਵੀ ਕਦੇ ਇਹੋ ਜਿਹੇ ਹੂਟਰ ਵੱਜਦਾ ਜਾਂ ਸਾਰਨ ਵੱਜਦਾ, ਉਹਨੂੰ ਪਹਿਲ ਦੇ ਆਧਾਰ ਤੇ ਜਿਹੜੀ ਕਿ ਸਾਈਡ ਦਿਓ।
ਜੀ, ਜੇ ਆਪਾਂ ਗੱਲ ਕਰੀਏ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਇਸ ਮੁੱਦੇ ਨੂੰ ਕਿੰਨੀ ਕੁ ਗੰਭੀਰਤਾ ਨਾਲ ਦੇਖਿਆ ਜਾ ਰਿਹਾ ਹੈ?
ਬਿਲਕੁਲ ਜੀ, ਗੰਭੀਰਤਾ ਤਾਂ ਲੈ ਰਹੇ ਆ ਕਿ ਨਹੀਂ, ਜੇ ਵੀ ਨਹੀਂ ਵੀ ਲੈਣਗੇ ਤੇ ਫਿਰ ਸਮਾਜ ਸੇਵਾ ਸਾਡੀ ਚੁੱਪ ਨਹੀਂ ਬੈਠੂਗੀ। ਮੈਂ ਕਿਹਾ ਆਪਣਾ ਸਮਾਜ ਸੁਸਾਇਟੀ ਦਾ ਕੈਸ਼ੀਅਰ ਵੀ ਹਾਂ ਤੇ ਜਿੱਥੇ ਮੈਂ ਕੈਸ਼ੀਅਰ ਦੀ ਆਪਦੀ ਡਿਊਟੀ ਕਰ ਰਿਹਾ, ਉੱਥੇ ਇਹਨਾਂ ਮੈਂ ਵੀਰਾਂ ਦਾ ਚਾਹੇ ਵੱਡਾ ਭਰਾ ਸਮਝਣ ਚਾਹੇ ਛੋਟਾ ਸਮਝਣ, ਇਹਨਾਂ ਦੇ ਜਿੱਥੇ ਵੀ ਕੋਈ ਇਹਨਾਂ ਨੂੰ ਦੁੱਖ ਤਕਲੀਫ ਹੋਊਗੀ, ਇਹਨਾਂ ਦਾ ਭਰਾ ਇਹਨਾਂ ਦਾ ਹਿੱਕ ਠੋਕ ਕੇ ਇਹਨਾਂ ਦੇ ਨਾਲ ਖੜਾ। ਅਸੀਂ ਮੇਅਰ ਇਹ ਨਹੀਂ ਕਿ ਅਸੀਂ ਮੇਅਰ ਤੋਂ ਸੇਵਾਦਾਰ ਬਣੇ, ਅਸੀਂ ਸੇਵਾ ਤੋਂ ਮੇਅਰ ਬਣੇ ਹਾਂ ਤੇ ਇਹ ਜਿਹੜੀ ਕਿ ਕਾਰਵਾਈ ਅਸੀਂ ਕਰਾ ਕੇ ਦੇਵਾਂਗੇ, ਜਿਹੜਾ ਕਿ ਪਰਚਾ ਅਸੀਂ ਪਹਿਲ ਦੇ ਆਧਾਰ ਤੇ ਕਟਾਵਾਂਗੇ।
ਜੀ, ਸੇਵਾਦਾਰ ਪ੍ਰਗਟ ਸਿੰਘ ਨੂੰ ਡਾਕਟਰਾਂ ਵੱਲੋਂ ਕੀ ਕਿਹਾ ਜਾ ਰਿਹਾ?
ਨਾਜ਼ੁਕ ਹਾਲਤ ਦੱਸੀ, ਵੈਸੇ ਉਹ ਰੈਫਰ ਕਰਨ ਨੂੰ ਕਹਿ ਰਹੇ ਆ ਜੀ, ਤੇ ਅਸੀਂ ਚਾਹੁੰਦੇ ਹਾਂ ਵੀ ਜਿਹੜੇ ਕਿ ਬਿਆਨ ਇੱਥੇ ਹੋਏ। ਪਹਿਲਾਂ ਤਾਂ ਸਾਡੀ ਕੋਸ਼ਿਸ਼ ਹੈ ਵੀ ਉੱਥੇ ਜਿਹੜਾ ਕਿ ਪਰਚਾ ਜਿਹੜਾ ਕਿ ਅਸੀਂ ਕਟਾਵਾਂਗੇ, ਜਿਹੜੇ ਬਿਆਨ ਜਲਦੀ ਤੋਂ ਜਲਦੀ ਕਰਾ ਕੇ ਤੇ ਫਿਰ ਉਸ ਤੋਂ ਬਾਅਦ ਉਹਨੂੰ ਅਸੀਂ ਜਿਹੜਾ ਕਿ ਰੈਫਰ ਕਰਾਵਾਂਗੇ, ਚਾਹੇ ਅਸੀਂ ਪ੍ਰਾਈਵੇਟ ਹਸਪਤਾਲ ਕਰਾਈਏ ਚਾਹੇ ਅਸੀਂ ਫਰੀਦਕੋਟ ਮੈਡੀਕਲ।
ਹਮਲਾਵਰਾਂ ਨੂੰ ਹਿਰਾਸਤ ਵਿੱਚ ਲਿਆ ਗਿਆ ਜਾਂ ਨਹੀਂ, ਖੁੱਲੇ ਘੁੰਮ ਰਹੇ ਆ?
ਨਾ ਜੀ, ਖੁੱਲੇ ਨਹੀਂ ਅਸੀਂ ਘੁੰਮਣ ਦਿੰਦੇ। ਸਮਾਜ ਸੁਸਾਇਟੀ ਦੇ ਜਿਹੜੇ ਨੌਜਵਾਨ ਆ ਨਾ, ਇਹ ਦੇਖਣ ਨੂੰ ਤੁਹਾਨੂੰ ਛੋਟੇ ਲੱਗਦੇ ਆ, ਪਰ ਇਹਨਾਂ ਦਾ ਕੱਦ ਤੇ ਇਹਨਾਂ ਦਾ ਹੌਸਲਾ ਬਹੁਤ ਵੱਡਾ ਵਾ, ਜਿਹੜੇ ਕਿ ਹੁਣ ਤੁਸੀਂ ਵੇਖ ਰਹੇ ਹੋ ਫੋਕਲ ਪੁਆਇੰਟ ਚੌਂਕੀ ਦੇ ਵਿੱਚ ਉਹ ਮੁਲਜ਼ਮ ਫੜੇ ਹੋਏ ਆ ਤੇ ਪਰਚਾ ਤੇ ਇਹਨਾਂ ਦੀ ਜਲਦੀ ਜਲਦੀ ਕਟਾਵਾਂਗੇ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਜਿਹੜਾ ਅੱਜ ਡਾਲਾ ਤੋਂ ਆਉਂਦੇ ਹੋਏ ਇੱਕ ਐਕਸੀਡੈਂਟ ਹੋਇਆ, ਉਸ ਬਾਰੇ ਚ ਤੁਹਾਡਾ ਕੀ ਕਹਿਣਾ ਹੈ?
ਧੂਰਕੋਟ ਨੇੜੇ ਜੀ ਐਕਸੀਡੈਂਟ ਹੋਇਆ ਇੱਕ, ਗੁਰਤੇਜ ਸਿੰਘ ਤੇ ਉਹਦੀ ਜਿਹੜਾ ਵਾਈਫ ਸੀ ਰਾਜਵਿੰਦਰ ਕੌਰ ਤੇ ਬੇਟੀ ਸੁਖਦੀਪ ਕੌਰ ਜਿਹੜੀ ਹੈ, ਉਹ ਮੋਟਰਸਾਈਕਲ ਤੇ ਆ ਰਹੇ ਸੀਗੇ।
ਜੀ।
ਉਹ ਜਾਣਾ ਸੀਗਾ ਉਹਨਾਂ ਧੂਰਕੋਟ ਚੜ੍ਹ ਸਿੰਘ ਵਾਲੇ ਤੇ ਜੀਟੀ ਰੋਡ ਮੋਗਾ ਬਰਨਾਲਾ ਦੇ ਨੇੜੇ ਧੂਰਕੋਟ ਕਲਾਂ ਦੇ ਨੇੜੇ ਉਹਨਾਂ ਦਾ ਇੱਕ ਐਕਸੀਡੈਂਟ ਹੋ ਗਿਆ।
ਜੀ।
ਫਾਰਚੂਨਰ ਗੱਡੀ ਉਹਨਾਂ ਨੇ ਮੋਟਰਸਾਈਕਲ ਦੇ ਪਿੱਛੇ ਮਾਰੀ ਹੈ ਜੀ, ਜਿਹਦੇ ਕਰਕੇ ਮੌਕੇ ਤੇ ਰਾਜਵੀਰ ਕੌਰ ਦੀ ਜਿਹੜੀ ਹੈ ਮੌਕੇ ਤੇ ਡੈਥ ਹੋ ਗਈ ਹੈ। ਗੁਰਤੇਜ ਕੌਰ, ਆਪਣੇ ਗੁਰਤੇਜ ਸਿੰਘ ਉਹਦਾ ਜਿਹੜਾ ਹਸਬੈਂਡ ਹੈ, ਉਹਦੀ ਬੇਟੀ ਜਿਹੜੀ ਹੈ ਉਹ ਜੇਰੇ ਇਲਾਜ ਹੈ ਜੀ ਸਿਵਲ ਹਸਪਤਾਲ ਮੋਗੇ।
ਜੀ। ਜੀ, ਤੁਸੀਂ ਮੌਕੇ ਦਾ ਨਿਰੀਖਣ ਕੀਤਾ ਹੈ, ਤੁਹਾਨੂੰ ਕੀ ਲੱਗਦਾ ਹੈ ਕਿ ਕਿਹਦੀ ਗਲਤੀ ਹੈ?
ਗਲਤੀ ਦੇਖੋ ਜੀ, ਉਹ ਮੌਕੇ ਤੇ ਵੇਖਿਆ, ਉਹ ਮਗਰ ਦੀ ਜਿਹੜੀ ਮੋਟਰ ਆਪਣੇ ਮਾਰੀ ਹੈ ਗੱਡੀ, ਫਾਰਚੂਨਰ ਗੱਡੀ, ਉਹ ਤੇ ਆਪਾਂ ਕਾਰਵਾਈ ਕਰ ਰਹੇ ਹਾਂ ਜੀ।
ਜੀ। ਜੀ।
ਮੋਟਰਸਾਈਕਲ ਦੇ ਮਗਰ ਵਿੱਚ ਵੱਜੀ ਹੈ ਤੇ ਫਾਰਚੂਨ ਗੱਡੀ ਦੇ ਜਿਹੜਾ ਪਰਚਾ ਦਰਜ ਕਰ ਰਹੇ ਹਾਂ।
ਫੋਰਚੂਨਰ ਗੱਡੀ ਤੁਹਾਡੀ ਹਿਰਾਸਤ ਵਿੱਚ ਹੈ?
ਹਾਂਜੀ, ਮੌਕੇ ਤੋਂ ਮਿਲ ਗਈ ਜੀ, ਮੌਕੇ ਤੋਂ ਬਰਾਮਦ ਕਰ ਲਈ।
ਜੀ।
ਹਾਂਜੀ।
ਤੇ ਉਹਦੇ ਜਿਹੜੇ ਡਰਾਈਵਰ ਨੇ?
ਡਰਾਈਵਰ ਵੀ ਉਹ ਜਿਹੜਾ ਉਹ ਪਤਾ ਲੱਗਾ ਵੀ ਨੇੜੇ ਕਿਤੇ ਦਵਾਈ ਦਵੂਈ ਲੈਣ ਵਾਸਤੇ ਗਿਆ, ਉਹ ਵੀ ਆਪਾਂ ਅਰੈਸਟ ਕਰ ਲਾਂਗੇ ਉਹਨੂੰ।
ਬਰਨਾਲਾ ਤੋਂ ਮੋਗਾ ਆਉਂਦੇ ਹਾਈਵੇ ਤੇ ਧੂੜਕੋਟ ਦੇ ਜੋ ਰਸਤਾ ਹੈ, ਉੱਥੇ ਇੱਕ ਐਕਸੀਡੈਂਟ ਹੋਇਆ ਸੀ, ਜਿਸ ਦੀ ਜੋ ਤਸਵੀਰਾਂ ਨੇ ਉਹ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਚੁੱਕੇ ਹਾਂ, ਜੋ ਕਿ ਬਹੁਤ ਗੰਭੀਰ ਐਕਸੀਡੈਂਟ ਹੋਇਆ, ਜਿਸ ਦੇ ਵਿੱਚ ਇੱਕ ਔਰਤ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਕਿ ਹੁਣ ਜੋ ਬਾਕੀ ਦੇ ਲੋਕ ਸੀ ਉਹਨਾਂ ਨੂੰ ਸਿਵਲ ਹਸਪੀਟਲ ਮੋਗਾ ਵਿਖੇ ਦਾਖਲ ਕਰਵਾਇਆ ਗਿਆ ਹੈ। ਬਾਕੀ ਇਸੇ ਤਰ੍ਹਾਂ ਦੇ ਹੋਰ ਅਪਡੇਟਸ ਲਈ ਜੁੜੇ ਰਹੋ ਸਾਡੇ ਚੈਨਲ Punjabi Link Media ਨਾਲ। ਮੈਂ ਜਗਵਿੰਦਰ ਕੌਰ, ਕੈਮਰਾਮੈਨ ਤਰਸੇਮ ਨਾਲ। ਧੰਨਵਾਦ।